ਆ ਮੈਂ ਇਕੱਠੇ ਕਰ ਲਏ ਕੁਛ, ਇਹ ਘਰ ਖੜਨੇ ਆ, ਯਾਦਾਂ ਖੜਨੀਆਂ ਇੱਥੋਂ ਇਕੱਠੀਆਂ ਕਰਕੇ ਘਰ। ਲਿਫਾਫਾ ਲੈ ਕੇ ਆਉਂਦਾ ਤੇ ਪਾਉਂਦਾ। ਇਹਨੂੰ ਕਹਿੰਦੇ ਆ ਚਾਚਾ, ਤੇ ਇਹ ਆਣ ਕੇ ਇਦਾਂ ਖਾਂਦੇ ਪੀਂਦੇ ਆ।
I got nightmares in my thoughts build up until I can't hear.
ਓਏ ਹੋਏ ਹੋਏ ਹੋਏ, ਠੰਡਾ ਠੰਡਾ ਪਾਣੀ।
Me so much deeper.
ਕਦੀ ਨਾ ਮੁੱਕਣ ਵਾਲਾ ਸਫ਼ਰ ਲੱਗ ਰਿਹਾ ਵੀ ਇਦਾਂ ਚੱਲਣ ਡਿਆ ਵੀ ਜਿੱਦਾਂ ਮੁੱਕਣਾ ਹੀ ਨਹੀਂ ਆ। ਰੰਗ ਵੱਖਰੇ ਵੱਖਰੇ ਆ ਜਾਂਦੇ ਆ, ਚਿੱਕੜ ਆ ਜਾਂਦਾ, ਗਾਰਾ ਆ ਜਾਂਦਾ ਵਾ, ਝਰਨੇ ਦਾ ਪਾਣੀ ਆ ਜਾਂਦਾ, ਪੱਥਰ ਆ ਜਾਂਦਾ, ਨਿੱਕੇ ਪੱਥਰ।
I got nightmares in my head, I fear thoughts build up until I can't hear.
ਆਨੰਦ ਲਓ, ਆਨੰਦ। ਆਹ ਆਨੰਦ ਲਓਗੇ ਨਾ ਫੇਰ ਹੀ ਦੁੱਖ ਭੁੱਲਣਾ ਵਾ ਗੰਦੇ ਰਸਤੇ ਦਾ, ਹਨਾ?
That my mind
ਉਹੀ ਆ ਵੀ ਉੱਥੇ ਜਾ ਕੇ ਤਾਂ ਗਰਮੀ ਹੈ।
and it haunts me somewhere much deeper.
ਪਟਿਆਲੇ ਵਾਲੇ ਵੀ ਪਹੁੰਚ ਗਏ ਜੀ ਕੁੰਜਮ ਪਾਸ। ਵਧੀਆ ਵਧੀਆ, ਹੋਰ ਸੁਣਾਓ?
Stuck, I'm lost, handcuffed to the bed where I sleep, don't give a fuck. Can't stop, unplug, feeling overwhelmed, I think I've had enough. Uh, gotta find a way to get some energy, gotta find someone who's a good friend of me. I need purpose to make it all worth it, I'm still searching and I'm still learning. I want a life that's filled with memories, not a life with regret in front of me. I need focus to keep me from hopeless psychosis if I keep moping.
I got nightmares in my head, I fear that the thoughts build up until I can't hear. That my mind fills up into a creature, and it haunts me somewhere much deeper. I got nightmares in my head, I fear that the thoughts build up until I can't hear. That my mind fills up into a creature, and it haunts me somewhere much deeper.
I've been feeling weird, I can't seem to focus good enough. Nothing's really clear, sometimes it could be a little tough. I just need to feel like the end's in sight for me. But let's be really real, anxiety can foggy all this stuff. I've been feeling weird, I can't seem to focus good enough. Nothing's really clear, sometimes it could be a little tough.
ਹੁਣ ਆਪਾਂ ਕੁੰਜਮ ਪਾਸ ਤੋਂ ਅੱਧਾ ਕਿਲੋਮੀਟਰ ਅੱਗੇ ਆਏ ਆ ਤੇ ਤੁਹਾਨੂੰ ਵਿਖਾਉਣ ਲੱਗੇ ਆ ਸੀਨ। ਆਹ ਪਾਣੀ, ਜ਼ਬਰਦਸਤ ਪਾਣੀ, ਤੇ ਉਹ ਵੇਖੋ ਬਰਫ਼।
ਹੁਣ ਬਰਫ਼ ਦਾ ਥੋੜਾ ਜਿਹਾ ਆਨੰਦ ਲੈ ਲਈਏ, ਪੰਜ ਪੰਜ ਸੱਤ ਮਿੰਟ ਹੀ ਲੈਣਾ ਵਾ, ਪਰ ਆਨੰਦ ਲੈ ਕੇ ਫੇਰ ਹੀ ਜਾਵਾਂਗੇ। ਆਹ ਵਾ ਨਜ਼ਾਰੇ ਸੀ। ਪਿੱਛੇ ਜਾ, ਆ ਪਿੱਛੇ ਜਾ, ਪਿੱਛੇ।
ਨਾ ਮਾਰੋ, ਬਸ ਬਸ।
ਆ ਆ ਇੱਧਰ।
ਬਸ ਬਸ।
ਆ ਆਨੰਦ ਆ ਗਿਆ, ਆਨੰਦ। ਆਹਾ, ਬੈਠ।
ਸ਼ਾਟ ਬਣਾ ਦੇ ਮੇਰੀ ਇੱਕ।
ਬਣਾਤੀ ਸਾਰੀ ਸ਼ਾਟ।
Nothing's really clear, sometimes it could be a little tough. I just need to feel like the end's in sight for me. But let's be really real, anxiety can foggy all this stuff.
ਬੜੀ ਕੁੱਤੇ ਖਾਣੀ ਕਰਾਈ ਆ। ਆ ਸਵਰਗ ਮਿਲਿਆ ਉਹ ਕੁੱਤੇ ਖਾਣ ਤੋਂ ਬਾਅਦ, ਹਨਾ? ਮਾਸਟਰ ਤੇ ਦੇਖਾ ਤਿੰਨ ਤਿੰਨ ਵਾਰੀ
ਇਹਨਾਂ ਵੀ ਕਰਦਾ ਮੈਂ।
ਮਾਸਟਰ ਕਾਲੀ ਕਰਦਾ ਨਾ।
ਤਿੰਨ ਵਾਰੀ।
ਕਿਆ ਇਹਨੂੰ ਬੰਦ ਕਰ ਦਈਏ।
ਮੈਂ ਇੱਕ ਸ਼ਾਟ ਬਣਾਇਓ।
ਬਰਫ਼ ਦਾ ਆਨੰਦ ਉਠਾਇਆ ਵਾ, ਰਾਹ ਬੜਾ ਖਰਾਬ ਸੀ, ਮਜ਼ਾ ਆਇਆ। ਹੁਣ ਆਪਾਂ ਪਾਣੀ ਵਿੱਚ ਆ। ਆ।
ਕਿਸੇ ਤੇ ਗੱਡੀਆਂ ਵੱਡੀਆਂ ਨਹੀਂ ਚੱਲਣ ਡੀਆਂ, ਅਸੀਂ ਇੱਥੇ ਸ਼ਾਰਟਕਟ ਮਾਰ ਲੈਣੇ ਆ, ਇੱਕ ਸ਼ਾਰਟਕਟ ਹੈਗਾ। ਗੱਡੀਆਂ ਫਸ ਗਈਆਂ ਵੇਖੋ, ਵੱਡੀਆਂ ਵੱਡੀਆਂ ਹੀ। ਜ਼ਬਰਦਸਤ ਇਹ ਸਿਸਟਮ ਹੈ ਇੱਥੇ। ਅਸੀਂ ਪਾਲੀ ਗਾ ਸਕੂਟਰ ਇੱਧਰ ਨੂੰ। ਬਹੁਤ ਖਤਰਨਾਕ ਰਸਤਾ, ਬਹੁਤ ਖਤਰਨਾਕ। ਇਹ ਰਸਤਾ ਤੁਹਾਨੂੰ ਬਿਲਕੁਲ ਥਕਾਉਣ ਵਾਲਾ ਰਸਤਾ ਵਾ, ਨਾ ਮੁੱਕਣ ਵਾਲਾ, ਮੁੱਕਦਾ ਹੀ ਨਹੀਂ। ਅਸੀਂ ਅਜੇ ਅੱਸੀ ਕਿਲੋਮੀਟਰ ਆਏ ਆ ਜੀ, ਜਿਉਂ ਸਵੇਰ ਤੇ ਚੱਲੇ ਆ, ਬਾਰਾਂ ਵੱਜ ਗਏ ਆ, ਸਵਾ ਸੱਤ ਵਜੇ ਨਿਕਲੇ ਆ। ਵੀਡੀਓ ਵਿੱਚ ਮੈਂ ਤੁਹਾਨੂੰ ਤੁਹਾਨੂੰ ਕੁਝ ਮਾਤਰ ਵਿਖਾ ਰਿਹਾ ਵਾਂ, ਉਹਦੇ ਨਾਲੋਂ ਸੌ ਗੁਣਾ ਕਰ ਲਿਓ, ਜਿੰਨਾ ਮੈਂ ਵਿਖਾਊਂਗਾ ਤਾਂ ਸੌ ਗੁਣਾ ਵੱਧ ਆ, ਖਤਰਨਾਕ ਤੇ ਡੇਂਜਰਸ। ਵਿੱਚੋਂ ਵਿੱਚ ਬਚ ਬਚਾ ਕੇ ਲੰਘਣੇ ਆ, ਪਰ ਸਲਿੱਪਿੰਗ ਬਹੁਤ ਜ਼ਿਆਦਾ। ਆਨੰਦ ਲਓ, ਆਨੰਦ, ਆਹ ਆਨੰਦ ਲਓਗੇ ਨਾ ਫੇਰ ਹੀ ਦੁੱਖ ਭੁੱਲਣਾ ਵਾ ਗੰਦੇ ਰਸਤੇ ਦਾ, ਹਨਾ?
ਹਾਂਜੀ ਹਾਂਜੀ, ਉਹੀ ਆ ਵੀ ਉੱਥੇ ਜਾ ਕੇ ਤਾਂ ਗਰਮੀ ਹੈ।
ਠੀਕ ਆ। ਹੁਣ ਪਾਣੀ ਦੀ ਕਿਰਪਾ ਵਿੱਚ ਤੇ ਬਰਫ਼ ਦੀ ਕਿਰਪਾ ਦੋਵੇਂ ਬੰਨੇ। ਵੱਡਾ ਢੇਰ ਆ ਰਿਹਾ ਪਾਣੀ ਦਾ। ਸਾਈਡ ਲੰਘਾਉਂਦੇ ਆ ਵਿੱਚ ਕਹਿੰਦੇ ਪੱਥਰ ਹੁੰਦੇ ਵੱਡੇ ਵੱਡੇ, ਜਿੰਨਾ ਸਾਈਡ ਤੋਂ ਲੰਘ ਜਾਂਗੇ ਓਨਾ ਚੰਗਾ। ਇੱਥੋਂ ਲੰਘਣਾ ਪੈਣਾ, ਇੱਥੋਂ ਤੇ ਲੰਘਾਂਗੇ ਹੀ। ਆਹ ਵੇਖੋ ਜਿੱਦਾਂ ਨਿਆਣੇ ਸਟੇਡੀਅਮ 'ਚ ਬਹਿ ਕੇ ਮੈਚ ਵੇਖਣ ਦੇ ਹੁੰਦੇ ਆ। ਸਾਹਮਣੇ ਚਿੱਟੀ ਚਾਦਰ ਆ ਜਿੱਥੇ ਆਪਾਂ ਖੇਡ ਕੇ ਆਏ ਆ। ਇਸੇ ਖੇਡ ਨੇ ਸਾਡਾ ਜਿਹੜਾ ਦੁੱਖ ਆ ਨਾ ਥੋੜ੍ਹਾ ਜਿਹਾ ਘੱਟ ਕੀਤਾ। ਆ ਵੀਡੀਓ 'ਚ ਸਮਝ ਘੱਟ ਲੱਗਦੀ ਹੁੰਦੀ ਹੈ ਰਸਤਿਆਂ ਦੀ, ਪਰ ਆਹ ਡਾਊਨ ਜਾਣ ਡਿਆ ਵਾ, ਇੱਕ ਸਲਿੱਪਰੀ ਆ। ਆ ਕੀ ਬਣਿਆ ਵੇਖੋ ਤੁਸੀਂ, ਰੰਗ ਰੱਬ ਦੇ।
ਕਦੀ ਨਾ ਮੁੱਕਣ ਵਾਲਾ ਸਫ਼ਰ ਲੱਗ ਰਿਹਾ ਵੀ ਇੱਦਾਂ ਚੱਲਣ ਡਿਆ ਵੀ ਜਿੱਦਾਂ ਮੁੱਕਣਾ ਹੀ ਨਹੀਂ ਆ। ਰੰਗ ਵੱਖਰੇ ਵੱਖਰੇ ਆ ਜਾਂਦੇ ਆ, ਚਿੱਕੜ ਆ ਜਾਂਦਾ, ਗਾਰਾ ਆ ਜਾਂਦਾ ਵਾ, ਝਰਨੇ ਦਾ ਪਾਣੀ ਆ ਜਾਂਦਾ, ਪੱਥਰ ਆ ਜਾਂਦਾ, ਨਿੱਕੇ ਪੱਥਰ ਆ ਜਾਂਦੇ ਆ, ਮਿੱਟੀ ਆ ਜਾਂਦੀ ਆ। ਆਹ ਉਹ ਸੜਕ ਹੈ ਜਿਹੜੀ ਕਦੀ ਜ਼ਿੰਦਗੀ 'ਚ ਬਣੀ ਨਹੀਂ ਗੀ, ਇੱਦਾਂ ਹੀ ਨਾ ਰਾਹ ਵੱਢਿਆ ਵਾ ਅਤੇ ਸੱਤ ਅੱਠ ਮਹੀਨੇ ਬੰਦ ਰਹਿੰਦਾ ਵਾ, ਬਰਫ਼ ਦੇ ਨਾਲ ਢੱਕਿਆ ਰਹਿੰਦਾ ਵਾ, ਉਹ ਨਹੀਂ ਖੁੱਲ੍ਹਦਾ ਦੋ ਤਿੰਨ ਮਹੀਨੇ ਬਸ। ਅਤੇ ਗੱਡੀਆਂ ਜਿਹੜੀਆਂ ਵਾ, ਛੋਟੀਆਂ ਗੱਡੀਆਂ ਲੈ ਕੇ ਤੇ ਆਓਗੇ ਤੇ ਗੱਡੀ ਥੱਲੇ ਭੱਜੇਗੀ ਭੱਜੇਗੀ, ਉਹਦੇ ਬੰਪਰ ਟੁੱਟਣਗੇ ਟੁੱਟਣਗੇ। ਗੱਡੀ ਆ ਜਾਣੀ ਆ ਪਰ ਬੰਪਰ ਸਬੂਤੇ ਨਹੀਂ ਜਾਂਦੇ। ਜਦੋਂ ਕਾਜਾ ਆਓ ਪੰਜਾਬ ਤੋਂ, ਸ਼ਿਮਲੇ ਵੱਲੋਂ ਆਓ, ਕਿਉਂਕਿ ਤੁਸੀਂ ਭੂਤ ਨਹੀਂ ਬਣੋਗੇ। ਜੇ ਇੱਧਰੋਂ ਆਏ ਤੁਸੀਂ ਪਹਿਲਾਂ ਭੂਤ ਬਣ ਜਾਣਾ, ਤੁਹਾਡਾ ਮੋਟਰਸਾਈਕਲ ਵੀ ਭੂਤ, ਤੁਸੀਂ ਵੀ ਭੂਤ, ਅਤੇ ਫਿਰ ਤੁਹਾਨੂੰ ਦਿੱਕਤ ਹੋਣੀ ਆ, ਕੱਪੜੇ ਵੀ ਭੂਤ। ਹਵਾ ਬਹੁਤ ਤੇਜ਼ ਹੈ, ਬਹੁਤ ਤੇਜ਼, ਰਸਤਾ ਬਹੁਤ ਖਰਾਬ। ਇਹਦਾ ਲੱਗ ਰਿਹਾ ਵੀ ਆਪਾਂ ਉਹ ਸਫ਼ਰ ਦੀ ਸ਼ੁਰੂਆਤ ਕੀਤੀ ਹੈ ਜਿਹਨੇ ਕਦੀ ਮੁੱਕਣਾ ਹੀ ਨਹੀਂ ਆ, ਇੱਦਾਂ ਲੱਗ ਰਿਹਾ। ਇਹ ਰਸਤਾ ਜਾਂਦਾ ਚੰਦਰਤਾਲ ਲੇਕ ਨੂੰ, ਠੀਕ ਆ ਜੀ, ਗਿਆਰਾਂ ਕਿਲੋਮੀਟਰ। ਬਟਲ ਹੈ, ਬਟਲ ਕਿਤਨਾ ਹੈ ਬਟਲ?
ਚੰਦਰਤਾਲ ਲੇਕ ਇੱਧਰ ਹੈ।
ਚੰਦਰਤਾਲ ਲੇਕ ਇੱਧਰ ਆ, ਪਰ ਉਹ ਕਹਿੰਦੇ ਵੀ ਚੰਦਰਤਾਲ ਲੇਕ ਵੱਲ ਨਹੀਂ ਜਾਣਾ, ਬਟਲ ਬਟਲ ਜਾਣਾ ਵਾ, ਉੱਥੇ ਕਮਰਾ ਲੱਭਣਾ ਵਾ। ਇਹਦਾ ਮਤਲਬ ਉਹ ਉਹ ਸਾਰੇ ਉਹ ਬਟਲ ਗਏ ਆ, ਕਮਰਾ ਲੱਭ ਕੇ ਸਮਾਨ ਰੱਖ ਕੇ ਫਿਰ
ਆ ਜਿਹੜੀ ਸਰਕਾਰੀ ਗੱਡੀਆਂ ਆ ਰਹੀਆਂ ਨੇ, ਇਹਨਾਂ ਨੂੰ ਪਤਾ ਲੱਗ।
ਪੁੱਛ ਬਟਲ ਕਿੰਨਾ, ਬਟਲ ਪੁੱਛੋ ਕਿੰਨੇ ਕਿਲੋਮੀਟਰ ਆ।
ਤਿੰਨ ਕਿਲੋਮੀਟਰ ਹੈ।
ਦੇਖੋ ਜਾਮ ਲੱਗੀ ਆ ਜੀ ਪੂਰੇ ਮਨਾਲੀ ਦਾ ਰੋਡ ਆ। ਯਾਰ ਮੈਂ ਕਹਿੰਦਾ ਚੰਦਰਤਾਲ ਲੇਕ ਛੱਡੋ ਪਰੇ, ਮੈਂ ਨਾ ਉਹਨਾਂ ਨੂੰ ਜਾ ਗੱਲ ਕਰਨੇ ਆ। ਚਲੋ ਚੱਲੀਏ, ਮਨਾ ਨਿਕਲੋ ਗਾਂਹ, ਮਨਾਲੀ ਪਹੁੰਚ ਜਾਣਾ ਆਰਾਮ ਨਾਲ। ਚਾਚਾ ਚਾਚੀ ਕੋਲ ਬਹਿ ਕੇ ਤੇ ਰੋਟੀ ਖਾਣੇ ਆ ਤੇ ਨਾਲੇ ਹੋਟਲ ਬੁੱਕ ਕਰ ਲੈਂਦੇ, ਗੱਲ ਮੁੱਕੀ। ਹੂੰ ਆ ਜਾਓ ਆ ਜਾਓ। ਵੇਖੋ ਕਿਦਾਂ ਦਰਿਆ ਲੱਗਾ ਵਾ। ਓਏ ਹੋਏ ਹੋਏ ਹੋਏ, ਠੰਡਾ ਠੰਡਾ ਪਾਣੀ। ਪਹੁੰਚ ਗਏ ਜੀ ਆਪਾਂ ਚਾਚਾ ਚਾਚੀ ਦੇ ਢਾਬੇ ਤੇ। ਲੱਕੜ ਦਾ ਪੁੱਲ ਆ, ਆਹ ਲਓ ਫੜੋ। ਚਾਚਾ ਚਾਚੀ ਢਾਬਾ ਵਾ, ਇੱਥੋਂ ਫੈਸਲਾ ਕਰਨੇ ਆ। ਮੇਰਾ ਤੇ ਮਨ ਆ ਵੀ ਮਨਾਲੀ ਚੱਲ ਜਾ। ਇਹ ਬਾਕੀ ਬੰਦੇ ਵੇਖੋ ਕੀ ਕਹਿੰਦੇ ਆ, ਕਿਉਂਕਿ ਪਛਾਣ ਜਾਣ ਦਾ ਕੋਈ ਫਾਇਦਾ ਨਹੀਂ ਆ। ਬਹੁਤ ਜ਼ਿਆਦਾ ਰਸ਼ ਆ, ਸੜਕ ਖਰਾਬ ਆ।
ਲੱਗਦਾ ਗੱਲ ਬਣ ਗਈ ਹੈ। ਚਲੋ ਆਹ ਵੀ ਠੀਕ ਹੋ ਗਿਆ। ਜੇ ਨਾ ਗੱਲ ਬਣਦੀ ਫੇਰ ਤਾਂ ਨਿਕਲ ਜਾਣਾ ਸੀ। ਹੁਣ ਚੱਲ ਗੱਲ ਬਣ ਗਈ ਆ, ਬਣ ਗਿਆ ਕੰਮ।
ਕਹਿੰਦਾ ਕਰ ਦੋ ਗੱਲ।
ਪਰ ਮੈਂ ਜਾਣਾ ਨਹੀਂ ਹੁਣ, ਇੱਥੇ ਰਹਿਣਾ
ਹੈਂ, ਲੇਕ ਤੇ ਨਹੀਂ ਜਾਣਾ?
ਨਾ। ਲਓ ਜੀ, ਚਾਚਾ ਚਾਚੀ ਦੇ ਜਿਹੜਾ ਢਾਬਾ ਹੋਣਾ ਉੱਥੇ ਹੀ ਪੱਟ ਲਿਆ। ਆਹ ਸਾਰਾ ਸੀਨ ਉੱਥੇ ਵੇਖਣ ਡੇ ਜੇ। ਤੇ
Fills up into a creature, and it haunts me somewhere much deeper. I got nightmares in my head.
ਇੱਦਾਂ ਇੱਥੇ ਢਾਬੇ ਆ, ਇਹਨਾਂ ਨੇ ਕੈਂਪ ਲਾਏ ਆ, ਬਹੁਤ ਮਾੜਾ ਹਾਲ ਇੱਥੇ। ਤੇ ਆਹ ਚਾਚੇ ਢਾਬਾ ਉਹੀ ਹੈ ਨਾ?
ਚਾਚੇ ਢਾਬਾ ਪਿੱਛੇ।
ਹਾਂ, ਚਾਚੇ ਢਾਬਾ ਆ ਗਿਆ ਵਾ। ਆਹ ਕੈਂਪ ਆ ਆਪਣਾ। ਤੇ ਬੰਦੇ ਹੁਣ ਇੱਥੋਂ ਜਾਣਗੇ ਚੰਦਰਤਾਲ ਲੇਕ ਨੂੰ, ਜਿਹੜੀ ਇੱਥੋਂ ਲਗਭਗ ਪੰਦਰਾਂ ਕਿਲੋਮੀਟਰ ਦੇ ਕਿਲੋਮੀਟਰ ਦੇ ਕਰੀਬ ਆ। ਤੇ ਮੇਰਾ ਮਨ ਨਹੀਂ ਜਾਂਦਾ, ਮੈਂ ਇੱਥੇ ਹੀ ਆਨੰਦ ਪ੍ਰਾਪਤ ਕਰਾਂਗਾ ਜ਼ਿੰਦਗੀ ਦੇ, ਕਿਉਂਕਿ ਜਦੋਂ ਤੁਰਿਆ ਨਾ ਰੈਸਟ ਹੋਈ ਨਹੀਂ ਗੀ। ਅੱਜ ਉਹ ਇੱਥੇ ਰੈਸਟ ਕਰਨੀ ਆ। ਚਾਚੇ ਚਾਚੀ ਦੇ ਢਾਬੇ ਤੇ ਆਪਾਂ ਜਾ ਰਹੇ ਹਾਂ ਜੀ। ਟੈਂਟ ਅਸੀਂ ਲੈ ਲਿਆ ਵਾ ਪੰਜ ਹਜ਼ਾਰ ਰੁਪਈਏ 'ਚ ਬਟਲ। ਨੰਬਰ ਤੁਹਾਨੂੰ ਇੱਥੇ ਦੇ ਦਾਂਗੇ ਲੱਭ ਕੇ ਇਹਨਾਂ ਕੋਲੋਂ ਲੈ ਕੇ। ਤੇ ਜਿਹੜੇ ਸਾਡੇ ਦੋ ਬੰਦੇ ਆ, ਉਹਨਾਂ ਨੂੰ ਅਸੀਂ ਭੇਜਤਾ ਵਾ ਲੇਕ ਤੇ, ਪੰਦਰਾਂ ਕਿਲੋਮੀਟਰ ਲੇਕ ਆ, ਆਫ ਰੋਡ ਆਫ ਰੋਡ ਆ। ਅਸੀਂ ਗਏ ਥੱਕ ਜ਼ਿਆਦਾ ਹੀ ਸਾਡੇ ਮਨ ਨਾਲੇ ਮਨ ਸਾਡਾ ਘੱਟ ਸੀ, ਲੇਕ ਦਾ ਟਾਰਗੇਟ ਹੈ ਨਹੀਂ। ਤੇ ਉਹਦੇ ਕਰਕੇ ਅਸੀਂ ਚਾਚਾ ਚਾਚੀ ਢਾਬੇ ਤੇ ਵੀ ਤੁਹਾਨੂੰ ਤੁਰ ਕੇ ਉਹ ਪੁਲ ਤੇ ਚੰਗੀ ਤਰ੍ਹਾਂ ਦਰਸ਼ਨ ਕਰਾਵਾਂਗੇ। ਉਹ ਵੇਖੋ ਕਿੰਨਾ ਸੋਹਣਾ ਡਿਜ਼ਾਈਨ ਪਾਇਆ ਰੱਬ ਨੇ, ਬਰਫ ਬਣਾ ਦੀ ਇੰਡੀਆ ਨਕਸ਼ਾ ਹਨਾ। ਉਹ ਵੇਖੋ ਨਕਸ਼ਾ ਬਣਾਇਆ ਇੰਡੀਆ ਦਾ, ਥੱਲੇ ਹੈ ਨਹੀਂ ਜੇ ਜਿਹੜਾ ਇਧਰ ਕੀ ਹੁੰਦੇ ਆ। ਆਹ ਵੇਖ, ਆਹ ਨਕਸ਼ਾ ਇੰਡੀਆ ਦਾ, ਕੇਰਲਾ ਨਹੀਂ ਕੇਰਲਾ।
ਇਹ ਮਾਹੌਲ ਚੱਲ ਰਿਹਾ ਜਿੱਥੇ ਟੈਂਟ ਇੱਥੇ ਵਾਹਵਾ ਲੱਗੀ ਆ, ਇਹਨੂੰ ਕਹਿੰਦੇ ਆ ਪਟਲ। ਜਿੱਥੋਂ ਪੈ- ਰ- ਅ, ਰਸਤਾ ਮੁੜਦਾ ਨਾ ਆਪਣਾ ਲੇਕ ਨੂੰ, ਉਹ ਤੋਂ ਚਾਰ ਕਿਲੋਮੀਟਰ ਉ- ਉਰੇ ਆਣ ਕੇ, ਮਨਾਲੀ ਵੱਲ ਨੂੰ ਆਣ ਕੇ ਇਹ ਸਥਾਨ ਆ ਚਾਚਾ ਚਾਚੀ ਢਾਬੇ ਦੇ ਬਿਲਕੁਲ ਨਾਲ। ਇਹ ਹੈ ਜੀ ਚਾਚਾ ਚਾਚੀ ਦਾ ਢਾਬਾ ਬਟਲ। ਹੋਰ ਵੀ ਛੋਟੇ ਛੋਟੇ ਢਾਬੇ ਹੈਗੇ ਆ, ਉੱਧਰ ਕਾਂਗੜੀ ਇੱਕ ਪਿੱਛੇ ਲੰਘ ਗਿਆ। ਇਹ ਇਹ ਮਸ਼ਹੂਰ ਆ, ਇਹ ਪੁਰਾਣਾ ਪੁਰਾਤਨ ਮਸ਼ਹੂਰ ਆ ਬਟਲ। ਕੋਈ ਬੁਕਿੰਗ ਕਰਾਉਣੀ ਹੋਵੇ ਟੈਂਟ ਉਹਨਾਂ ਦੀ ਤਾਂ ਨੰਬਰ ਤੁਹਾਨੂੰ ਲਾਗੂ ਕਰ ਦੇਣਾ, ਨੰਬਰ ਤੁਹਾਨੂੰ ਪਤਾ ਲੱਗ ਜਾਊਗਾ।
I got nightmares in my head, I fear that the thoughts build up until I can't hear, that my mind fills up into a creature, and it haunts me somewhere much deeper.
Anxiety, filling up every space, no privacy. And silently, it could build and build until you finally see, whoa.
ਇਹਨੂੰ ਕਹਿੰਦੇ ਆ ਚਾਚਾ, ਤੇ ਇਹ ਆਣ ਕੇ ਇਦਾਂ ਖਾਂਦੇ ਪੀਂਦੇ ਆ।
ਬਾਹਰ ਬਹਿਣਾ ਵਾ। ਠੀਕ ਹੈ ਯਾਰ, ਕੀ ਖਾਣਾ?
ਅਸੀਂ ਆਪਣੀ ਵੇਸ਼ ਭੂਸ਼ਾ ਬਦਲ ਲਈ ਹੁਣ ਥੋੜ੍ਹੀ ਬਹੁਤੀ।
ਉਹਨੇ ਦਾਲ ਪਾਣੀ ਕੜੀ ਮਸਲਾ ਲਈ ਤੇ ਚਾਵਲ ਲਈ, ਤਾਂ ਮੈਂ ਨਹੀਂ ਕੜੀ ਮੰਗਾਈ, ਚਾਵਲ ਰਾਜਮਾ ਤੂੰ ਦਾਲ।
ਮੂੰਹ ਮਾ ਧੋ ਲਿਆ ਤੇ ਆਣ ਕੇ ਬਹਿ ਗਏ ਆ, ਰਾਜਮਾ ਚੌਲ ਮੰਗਾ ਲਏ ਆ। ਲਿਆਓ ਚਾਰ ਦਿਓ।
Nightmares in my head, I fear that the thoughts build up until I can't hear, that my mind fills up into a creature, and it haunts me somewhere much deeper. I got nightmares in my head, I fear that the thoughts build up until I can't.
ਤੇ ਸਕੂਟਰ ਵੇਖ ਲਈ ਸੀ, ਆਫ ਰੋਡ ਦਾ ਕਮਾਲ ਵੇਖੋ, ਆਹ ਹਾਲ ਕਰਤੀ ਹੈ ਇਹ ਰੋਡ।
Haunts me somewhere.
ਹੁਣ ਪ੍ਰਸ਼ਾਦਾ ਛਕ ਲਿਆ ਵਾ ਤੇ ਸਟਿੱਕਰ ਮੈਂ ਲਾਤੇ ਆ ਬਾਹਰ ਆਪਣੇ। ਮੈਂ ਹੁਣ ਉਹ ਤੁਰਿਆ ਤੁਰਿਆ ਉਹ ਲੱਕੜ ਦਾ ਪੁੱਲ ਵੇਖਣ ਚੱਲਿਆ। ਮੈਂ ਤੁਰਿਆ ਤੁਰਿਆ ਪਹੁੰਚ ਗਿਆ ਜੀ ਲੱਕੜ ਦੇ ਪੁੱਲ ਕੋਲ। ਇੱਥੇ ਬਹੁਤ ਹੀ ਖੂਬਸੂਰਤ ਨਦੀ ਵਗਣ ਡਈ ਆ। ਲਗਭਗ ਵੀਹ ਮਿੰਟ ਤੋਂ ਮੈਂ ਇੱਥੇ ਬੈਠਾ ਵਾਂ। ਇੱਕ ਫੀਲ ਆਉਣ ਡਿਆ, ਇੱਕ ਅਹਿਸਾਸ ਆਉਣ ਡਿਆ ਬੜਾ ਸ਼ਾਨਦਾਰ। ਉਹ ਸਾਹਮਣੇ ਬਰਫ਼ ਆ, ਉੱਥੇ ਵੀ ਜਾ ਕੇ ਬਹਿਣਾ ਵਾ ਦਸ ਮਿੰਟ ਬਸ। ਆਹ ਚਾਚਾ ਢਾਬਾ ਵਾ, ਉਹ ਸਾਡੇ ਜਿਹੜੇ ਆਪਾਂ ਉੱਥੇ ਲਿਆ ਵਾ, ਜਿਹਨੂੰ ਬਟਲ ਕਹਿੰਦੇ ਆ। ਇੱਥੇ ਤੁਸੀਂ ਰਹਿ ਸਕਦੇ ਜੇ ਮਨਾਲੀ ਕਾਜਾ ਦੇ ਰੂਟ ਵਿੱਚ। ਬੜਾ ਪੁੱਲ ਖੜਾ।
Worth it, I'm still searching and I'm still learning. I want a life that's filled with memories, not a life with regret and frenemies. I need focus to keep me from hopeless psychosis if I keep moping.
I got nightmares in my head, I fear that the thoughts build up until I can't hear, that my mind fills up into a creature, and it haunts me somewhere much deeper. I got nightmares.
ਹੁਣ ਮੈਂ ਆ ਗਿਆ ਜੀ ਬਿਲਕੁਲ ਹੀ ਬਰਫ਼ ਦੇ ਕੋਲੇ। ਆਹ ਸਾਈਡ ਪੂਰੀ ਬਰਫ਼ ਪਈ ਆ।
ਇੱਧਰ ਵੀ ਕੁਝ ਥੋੜ੍ਹੀ ਜਿਹੀ ਹੈਗੀ ਨਮੂਨਾ। ਇੱਥੋਂ ਗੱਡੀਆਂ ਲੰਘਦੀਆਂ, ਬੜਾ ਪੁੱਲ ਖੜਕਦਾ ਵਾ, ਡਰ ਲੱਗਦਾ। ਮੈਂ ਇੱਥੇ ਖਲੋਤਾ ਤੇ ਗੱਡੀਆਂ ਆ ਗਈਆਂ ਤੇ ਬੜਾ ਪੁੱਲ ਕੰਬਦਾ। ਇੱਥੇ ਲਿਖਿਆ ਸਾਰਾ ਪੁੱਲ ਹੀ, ਵਹੀਕਲ ਹੈਵੀ ਵਹੀਕਲ ਨਹੀਂ ਲੱਗਣਾ। ਟੂਰਿਸਟ ਬੜੇ ਆ ਰਹੇ ਆ।
Enough, nothing's really clear. Sometimes it could be a little tough. I just need to feel like the end's in sight for me. But let's be really real, anxiety can foggy all this stuff. I got nightmares in my head, I fear.
ਤੇ ਵੇਖੋ ਕਿੰਨੇ ਰੰਗ ਬਰੰਗ, ਸਾਰੇ ਰੰਗ ਹੈਗੇ ਆ, ਹਰ ਰੰਗ ਇਹਦੇ ਵਿੱਚ।
Anxiety, filling up every space, no privacy.
ਉਹਨਾਂ ਚਾਹ ਕਿਹੜਾ ਸ਼ਾਨਦਾਰ ਆ।
Silently, it can build and build until you finally see. Whoa, it's taking over, damage closure, moving closer.
ਆਹ ਵੇਖੋ,
No exposure, I just wanna be a loner. Uh, some can't stay sober, looking over all their shoulders.
ਆਹ ਵੇਖੋ ਚਿੱਟਾ ਸ਼ਾਹ।
Just to get out of the home, it sucks.
ਆ ਮੈਂ ਇਕੱਠੇ ਕਰ ਲਏ ਕੁਛ, ਇਹ ਘਰ ਖੜਨੇ ਆ, ਯਾਦਾਂ ਖੜਨੀਆਂ ਇੱਥੋਂ ਇਕੱਠੀਆਂ ਕਰਕੇ ਘਰ। ਲਿਫਾਫਾ ਲੈ ਕੇ ਆਉਂਦਾ ਤੇ ਪਾਉਂਦਾ, ਜਿਹੜੇ ਚੰਗੇ ਲੱਗਣੇ ਮੈਂ ਇਕੱਠੇ ਕਰੀ ਜਾਣ ਡਿਆ, ਇੱਕ ਜਗ੍ਹਾ ਤੇ ਰੱਖਣੇ ਆ। ਲਿਫਾਫਾ ਲੈਣਾ, ਚੁੱਕ ਕੇ ਲੈ ਚੁੱਕ ਕੇ ਲੈ ਜਾਣਾ।
I got nightmares in my head, I fear that the thoughts build up until I can't hear, that my mind fills up into a creature, and it haunts me somewhere much deeper. I've been feeling weird, I can't seem to focus good enough. Nothing's really clear, sometimes it could be a little tough. I just need to feel like the end's in sight for me. But let's be really real, anxiety can foggy all this stuff. I've been feeling weird, I can't seem to focus good enough. Nothing's really clear, sometimes it could be a little tough. I just need to feel like the end's in sight for me. But let's be really real, anxiety can foggy all this stuff.
It sucks when you finally feel like giving up. Oh God, no luck. Everything feels like you're sticky stuck. I'm lost, handcuffed to the bed where I sleep. Don't give a fuck, can't stop, unplug. Feeling overwhelmed, I think I've had enough. Uh, gotta find a way to get some energy. Gotta find someone who's a good friend of me. I need purpose to make it all worth it. I'm still searching and I'm still learning. I want a life that's filled with memories, not a life with regret in front of me. I need focus to keep me from hopeless psychosis if I keep moping.
I got nightmares in my head, I fear that the thoughts build up until I can't hear, that my mind fills up into a creature, and it haunts me somewhere much deeper. I got nightmares in my head, I fear that the thoughts build up until I can't hear, that my mind fills up into a creature, and it haunts me somewhere much deeper.
ਤੇ
I've been feeling weird, I can't seem to focus good enough. Nothing's really clear, sometimes it could be ਘਰ ਖੜਨੇ ਆ ਮੈਂ ਯਾਦਾਂ। I just need to feel like the end's in sight for me. But let's be really real, anxiety can foggy all this stuff. I've been feeling weird, I can't seem to focus good enough. Nothing's really clear, sometimes it could be a little tough. I just need to feel like the end's in sight for me. But let's be really real, anxiety can foggy all this stuff.
ਚਲੋ ਜੀ, ਇਹ ਸਾਡੀ ਵੀਡੀਓ ਹੀ ਆਈ, ਇਹ ਵੀਡੀਓ ਦੀ ਇੱਥੇ ਸਮਾਪਤੀ ਕਰਨੇ ਆ, ਕਿਉਂਕਿ ਵੀਡੀਓ ਅਸੀਂ ਮੈਂ ਕਾਫੀ ਲੰਬੀ ਲੰਬੀ ਬਣਾ ਰਿਹਾ ਵਾਂ ਤੇ ਮੈਨੂੰ ਉਮੀਦ ਹੈ ਵੀ ਤੁਸੀਂ ਪਸੰਦ ਜ਼ਰੂਰ ਕਰੋਗੇ, ਕਿਉਂਕਿ ਮੈਂ ਕੋਈ ਵੀ ਪਹਿਲੂ ਮਿਸ ਨਹੀਂ ਕਰਨਾ ਚਾਹੁੰਦਾ। ਰਸਤਾ ਤੁਸੀਂ ਵੇਖਿਆ ਬਹੁਤਾ ਹੀ ਡੇਂਜਰਸ ਖਤਰਨਾਕ ਰਸਤਾ ਵਾ। ਚਾਚਾ ਚਾਚੀ ਦੇ ਢਾਬੇ ਤੇ ਅਸੀਂ ਇਹ ਵੀਡੀਓ ਸਮਾਪਤ ਕਰਨੇ ਆ। ਕੱਲ੍ਹ ਆਪਾਂ ਵੀਡੀਓ ਆਪਣੀ ਸ਼ੁਰੂ ਕਰਾਂਗੇ ਇੱਥੋਂ ਹੀ। ਆਪਾਂ ਸਫ਼ਰ ਕਰਨਾ ਵਾ ਮਨਾਲੀ ਦਾ, ਉਹ ਪਾਰਟ ਸਾਡਾ ਵੱਖਰਾ ਹੋਏਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹੱਸਦੇ ਰਹੋ, ਵਸਦੇ ਰਹੋ ਤੇ ਵੀਡੀਓ ਜ਼ਰੂਰ ਵੇਖਿਓ, ਕਮੈਂਟ ਜ਼ਰੂਰ ਕਰਿਓ। ਜੇ ਕੋਈ ਹੋਰ ਜਾਣਕਾਰੀ ਇਹਦੇ ਵਿੱਚ ਤੁਸੀਂ ਐਡ ਕਰਨੀ ਚਾਹੋ ਤੇ ਕਮੈਂਟ ਕਰਕੇ ਐਡ ਕਰ ਸਕਦੇ ਜੀ। ਸਾਰੇ ਵਸਦੇ ਰਹੋ ਜੀ। ਓਕੇ, ਬਾਏ ਜੀ।